ਬਾਪੂ ਭੱਜਦਾ, ਬਾਪੂ ਭੱਜਦਾ। ਉਹ ਵੇ ਉੱਠ ਖੜੇ ਉਹ। ਉਹ ਕਿੰਨੇ ਓਏ। ਲਓ ਜੀ, ਕੋਚ ਸਾਹਿਬ ਬੈਠੇ ਨੇ ਸਾਡੇ, ਹੁਣ ਇਹ ਦੱਸ ਕੇ ਕੰਮ ਕਰਾਉਣਗੇ ਉਂਗਲ ਨਾਲ। ਹੈਂ, ਹੁਣ ਸਾਡੇ ਹੱਥ ਚੱਲਣਗੇ, ਬੇਬੇ ਦੀ ਉਂਗਲ ਉਂਗਲ ਚੱਲੂ ਬੈਠੀ ਦੀ ਇੱਥੇ।
ਹੋਰ ਮੇਰੀ
ਇੱਥੋਂ ਵੜ ਦੋ, ਇੱਥੋਂ ਛਾਂਗ ਦੋ, ਆਹ ਟਾਹਣੀ ਵੜ ਦੋ, ਆਹ ਪੌੜੋ ਪੌੜੀ ਹੋ ਗਏ ਅਸੀਂ ਇੱਥੇ। ਲੋਕਾਂ ਜੇ ਲੜਦੇ ਆ, ਗਾਲੋ ਗਾਲੀ ਹੁੰਦੇ ਆ, ਅਸੀਂ ਪੌੜੋ ਪੌੜੀ ਹੋ ਗਏ।
ਇਹ ਪੌੜੋ ਪੌੜੀ ਹੋ ਗਏ। ਪਹਿਲਾਂ ਢਾਂਗੋ ਢਾਂਗੀ ਹੋਏ, ਪਹਿਲਾਂ ਢਾਂਗੋ ਢਾਂਗੀ ਹੋਏ, ਉਹ ਚੱਲੀ ਨੀ।
ਪਹਿਲਾਂ ਅਸੀਂ ਢਾਂਗੋ ਢਾਂਗੀ ਹੋਏ, ਹੁਣ ਅਸੀਂ ਆਰੋ ਆਰੀ ਹੋਣਾ ਆ। ਢਾਂਗੋ ਢਾਂਗੀ ਹੋਏ, ਢਾਂਗੀ ਕਾਮਯਾਬ ਢਾਂਗੀ ਬਣਾ ਕੇ ਰੱਖੀ ਸੀਗੀ ਬਹੁਤ ਲੰਬੀ, ਪਰ ਇਹ ਟਾਹਣੀਆਂ ਮੋਟੀਆਂ ਕਰਕੇ ਉੱਥੇ ਤਾਈਂ ਪਹੁੰਚਿਆ ਨਹੀਂ ਜਾਂਦਾ। ਬੇਬੇ ਐਂ ਫਿਰਦੀ ਹੈ ਜਿਵੇਂ ਨਹੀਂ ਫਸਲ ਦੇ ਵਿੱਚ ਸਾਹਣ ਫਿਰਦਾ ਹੁੰਦਾ।
ਲੈ ਸੁਣ ਲਾ, ਫਿਰ ਬੇਬੇ ਤੋਂ ਬਿਨਾਂ ਤੋੜ ਕੇ ਵੀ ਨਹੀਂ ਕੋਈ ਲੈ ਕੇ ਗਿਆ। ਹਾਂ, ਕਰਨ ਆਇਆ ਵਿਚਾਰਾ ਬੇਬੇ ਨਾਲ ਹੀ।
ਹੈਲੋ, ਹਾਂਜੀ, ਗੁੱਡ ਮਾਰਨਿੰਗ ਦੋਸਤੋ, ਕਿੱਦਾਂ, ਠੀਕ ਹੋ? ਤੇ ਸਬਜ਼ੀ ਤਾਂ ਆਪਣੀ ਇਸ ਵਾਰ ਸਾਰੀ ਖਰਾਬ ਹੀ ਤੁਹਾਨੂੰ ਪਤਾ ਹੋ ਗਈ ਸੀਗੀ, ਪੜਤੀ ਸੀ, ਪਰ ਮਿਰਚਾਂ ਨੇ ਤੁੱਕੀ ਕੱਢੀ ਪਈ ਹੈ ਕਿ ਮਿਰਚਾਂ ਨੂੰ ਫਲ ਬਹੁਤ ਜ਼ਿਆਦਾ ਲੱਗਾ ਤੇ ਮਿਰਚਾਂ ਤੋੜੀਆਂ ਨਹੀਂ ਆਪਾਂ। ਆ ਮਹਾਸ਼ੈ ਉਧਰ ਬੈਠਾ, ਨੇੜੇ ਜਾ ਖਾਂਦੇ ਓਏ, ਜਾਵੜਾ ਨੇੜੇ ਵੱਢੂਗੀ ਉਹਨੂੰ ਪਤਾ ਨਾਲੇ। ਇਹਦੇ ਬੇਬੇ ਲੱਗੀ ਪਈ ਆ ਸਵੇਰੇ ਸਵੇਰੇ ਮਿਰਚਾਂ ਤੋੜਨ, ਤੇ ਇੱਕ ਛਿੱਕੂ ਉੱਧਰ ਰੱਖਿਆ ਦਾ ਭਰ ਕੇ। ਮੈਂ ਕਿਹਾ ਸਵੇਰੇ ਸਵੇਰੇ ਇੰਨੀ ਮਿਰਚਾਂ ਕਿੱਥੋਂ ਲਈ ਤੁਰੇ ਆਉਂਦੇ ਆ? ਹੁਣ ਇੱਥੇ ਪਤਾ ਲੱਗਾ ਵੀ ਇੱਥੋਂ ਤੋੜੀ ਜਾਂਦੇ ਆ।
ਹੈਲੋ,
ਹੂੰ, ਕਿੱਦਾਂ ਮਾਂ? Good morning.
Good morning.
ਕਿਵੇਂ ਆ ਕਰਨ ਸਿਆ?
ਵਧੀਆ ਜੀ।
ਸੱਟਾਂ
ਕੋਈ ਨਹੀਂ ਆਇਆ ਤੋੜਨ ਮਿਰਚਾਂ, ਆ ਕੇ ਸਾਰੀਆਂ ਤੋੜ ਹੈਂ।
ਮਿਰਚਾਂ ਇਧਰ ਆਇਆ ਹੀ ਨਹੀਂ ਵੀ ਤੋੜਨ। ਆਹ ਲਾਲ ਹੋ ਗਈਆਂ, ਇੱਕ ਛਿੱਕੂ ਭਰ ਲਿਆ, ਇੱਕ ਰੱਖਿਆ ਉਧਰ ਇਹ।
ਹਾਂ, ਨਹੀਂ ਫਲ ਹੀ ਬਹੁਤ ਇਹਨਾਂ ਮਿਰਚਾਂ ਨੂੰ, ਵੇਖ ਕਿੰਨਾ
ਆਹ ਵੀ ਹਰੀਆਂ ਹਰੀਆਂ ਕਿੰਨੀਆਂ ਲੱਗੀਆਂ, ਹਰੀਆਂ ਛੱਡਤੀਆਂ ਸਾਰੀਆਂ ਇਹ।
ਆਵੇ। ਹਾਂ, ਹਰੀਆਂ ਛੱਡਤੀਆਂ, ਵੇਖੀ ਲੈ, ਭਰੇ ਪਏ ਆ ਬੂਟੇ। ਆਵੇ ਹਾਂ ਕਰਨੇ, ਆਵੇ ਵਿਖਾਈ ਆਵੇ।
ਹੂੰ ਹਾਂ, ਲੈ ਬਹੁਤ ਮਿਰਚਾਂ ਲੱਗੀਆਂ ਨਾ।
ਹੂੰ, ਆ ਲੈ ਕਰਨ,
ਲੈ ਫਿਰ ਬੇਬੇ ਐਂ ਫਿਰਦੀ ਹੈ ਜਿਵੇਂ ਨਹੀਂ ਫਸਲ ਦੇ ਵਿੱਚ ਸਾਹਣ ਫਿਰਦਾ ਹੁੰਦਾ।
ਲੈ ਸੁਣ ਲਾ, ਫਿਰ ਬੇਬੇ ਤੋਂ ਬਿਨਾਂ ਤੋੜ ਕੇ ਵੀ ਨਹੀਂ ਕੋਈ ਲੈ ਕੇ ਗਿਆ। ਹਾਂ, ਕਰਨ ਆਇਆ ਵਿਚਾਰਾ ਬੇਬੇ ਨਾਲ ਹੀ ਸਾਥ ਦੇ ਕੇ ਤੇ ਚੱਲ। ਆਹ ਵਿੱਚ ਕਿੰਨਾ ਸਾਗ ਹੋਇਆ ਪਿਆ ਘਾਹ ਦੇ। ਹੈਂ, ਗੱਲਾਂ ਕਰੀ ਜਾਂਦੇ ਨੇ ਬੇਬੇ ਤੁਹਾਡੇ ਨਾਲ ਕਾਇਮ ਹੀ ਆ, ਭਾਵੇਂ ਤੁਸੀਂ ਜਿੱਡੇ ਮਰਜ਼ੀ ਨੌਜਵਾਨ ਬਣੀ ਜਾਵੋ। ਹੈਂ,
ਹੂੰ
ਟੁੱਟੀ ਭੱਜੀ ਬੇਬੇ ਤੁਹਾਡੇ ਨਾਲੋਂ ਕਾਇਮ ਆ। ਹਾਂ, ਉਲਟਾ ਦੰਦੀਆਂ ਜੀਆਂ ਕੱਢ ਕੇ ਦਿਖਾ ਦਿੰਦੇ, ਚੱਲ ਕੰਮ ਨਿਬੜ ਗਿਆ। ਆ ਲੈ,
ਬੇਬੇ ਦੇ ਨਾ ਕਾਲਾ ਸੂਟ ਪਾਇਆ ਤੇ ਬੇਬੇ ਐਂ ਲੱਗਦੀ ਸਰੋਂ ਚ ਸਾਹ ਨਹੀਂ ਖੜਾ ਹੁੰਦਾ।
ਆ ਲੈ ਵੇਖ ਲੈ, ਸੁਣ ਲੈ, ਸਾਹਣ ਤਾਂ ਆਪੇ ਹੀ ਆ ਜਦੋਂ ਮੈਂ ਫਿਰ ਇੱਥੇ ਆ ਗਈ ਮਿਰਚਾਂ ਤੋੜਨ, ਹਨਾ।
ਆਏ ਹੋ ਗਏ ਉਹ ਖੇਤ ਚ ਸਾਹ ਨਹੀਂ ਵੜ ਜਾਂਦਾ, ਫਸਲ ਉਜਾੜੀ ਆ।
ਹਾਂ,
ਆ ਜਿਹੜਾ ਘਾਹ ਆਪਾਂ ਨੂੰ ਦੁਬਾਰਾ ਵੱਢਣਾ ਹੀ ਪੈਣਾ, ਇਹ ਪੱਠੇ ਪਸ਼ੂਆਂ ਨੂੰ ਪੈ ਜਾਊਗਾ ਹਨਾ।
ਇਹ
ਇਹਦਾ ਦਾਤੀ ਨਾਲ ਟੱਕ ਲਾ ਕੇ ਵੱਢਣ ਵਾਲਾ ਕੰਮ ਬਣਿਆ ਪਿਆ।
ਹਾਂ, ਸਾਗ ਤੋੜ ਲਈਏ ਵਿੱਚੋਂ, ਬਹੁਤ ਸਾਗ ਖੜਾ ਉਧਰ ਨੂੰ ਵੀ ਇੱਧਰ ਨੂੰ ਵੀ, ਸਾਰੇ ਚੜਾਈ ਨਵੀਂ ਨਵੀਂ।
ਸਾਗ ਕਿਹੜਾ ਚਲਾਈਦਾ ਘਾਹ ਦਾ ਹੀ ਸਾਗ ਬਣਾ ਲਾ ਬੇਬੇ, ਮੈਂ ਤਾਂ ਕਹਿੰਦਾ।
ਹੂੰ
ਹੂੰ ਆਹ ਦੇ ਲੋ ਕੁਦਰਤ।
ਨਹੀਂ, ਮੇਰੀ ਗੱਲ ਸੁਣੋ, ਜਸ ਲੂਣ ਮਿਰਚਾਂ ਨਾ ਬਣਨਾ ਤਾਂ ਮੈਂ ਬਰਸੀਨ ਧਰ ਲਾ,
ਆਹੋ ਇਹ ਵੀ ਠੀਕ ਆ ਬੇਬੇ।
ਲੂਣ ਮਿਰਚਾਂ ਤੜਕੇ ਨਾ ਬਣਨਾ।
ਇਹ ਨਾ ਜਿਹੜਾ ਮੇਰਾ ਫਸਲ ਜਿਹੜੀ ਸਬਜ਼ੀ ਸੀ ਇੰਨੀ ਮਿਹਨਤ ਨਾਲ ਲਾਈ ਆ, ਤੇ ਆ ਘਾਹ ਹੁਣ ਮਗਰੋਂ ਵਿਹਲੇ ਥਾਂ ਤੇ ਆਪ ਹੀ ਉੱਗ ਪਿਆ ਤੇ ਵੇਖੋ ਕਿਵੇਂ ਵੱਧਦਾ ਇਹ। ਜਿਹੜੀ ਚੀਜ਼ ਲਾਉਣੇ ਆ ਵੇਲਾ ਕੁਦਰਤ ਦੇ ਰੰਗ ਦੇਖ ਲਓ, ਜਿਹੜੀ ਚੀਜ਼ ਆਪਾਂ ਇੰਨੀ ਮਿਹਨਤ ਕੀਤੀ ਲਾਈ ਆ ਉਹ ਚੱਜ ਨਾਲ ਹੋਈ ਨਹੀਂ।
ਬਿਨਾਂ ਮਿਹਨਤ ਤੋਂ ਤਾਂ ਰੰਗ ਭਾਗ ਲੱਗੇ ਵੇ, ਤੇ ਜਿਨ੍ਹਾਂ ਤੇ ਫੁੱਲ ਮਿਹਨਤ ਕੀਤੀ ਉਹਨੇ ਭੈਣ ਦੇ ਨੇ ਸਾਥ ਹੀ ਨਹੀਂ ਦਿੱਤਾ।
ਚਲੋ ਰਾਤ ਸਾਨੂੰ
ਆਹ ਵੇਖ ਤੋਰੀਆਂ ਥੋੜੀਆਂ ਜਿਹੀਆਂ ਹੈਗੀਆਂ ਕਾਮਯਾਬ, ਇੱਕ ਹੀ ਆ ਮੇਰਾ ਖਿਆਲ ਆ ਇਹ, ਇੱਕ ਉਹ ਲੱਗੀ ਆ ਲੰਮੀ।
ਤੋਰੀਆਂ ਦਾ ਬੂਟਾ ਰਹਿ ਗਿਆ ਇੱਕ। ਇੱਕ ਇਹਨਾਂ ਨੂੰ ਇਹ ਕੰਮ ਕਰੀ ਜਾਂਦਾ ਨਾ ਜਿਹੜਾ ਆਹ ਆਹ ਬੈਠੇ ਨੇ ਟਿੱਡੇ ਜਿਹੜੇ ਆਹ ਆਹ ਤੁਸੀਂ ਦੇਖ ਸਕਦੇ ਹੋ।
ਇਹ ਸੈਤਾ ਵਾਲੇ
ਇਹ ਇਹ ਸਹਾਇਤਾ ਵਾਲੇ ਕਾਹਦੇ, ਇਹ ਤਾਂ ਜਾਂ ਬੇੜਾ ਗਰਕ ਕਰੀ ਤੁਰੇ ਆਉਂਦੇ ਫਲਾਂ ਦਾ।
ਖਾ ਜਾਂਦੇ ਆ ਤੇ ਫਿਰ ਭੁੱਖ ਲੱਗੀ ਇਹਨਾਂ ਨੂੰ ਕੀ ਕਰਨ ਹੈਂ।
ਲੈ ਆਹ ਦੇਖੋ ਬੈਠਾ ਜਿਹੜਾ ਐਡੇ ਐਡੇ ਆ, ਇੰਨਾ ਜ਼ਿਆਦਾ ਖਾਂਦੇ ਆ ਨਾ ਇਹ ਰੱਜਦੇ ਆ, ਬਸ ਇਹ ਸਾਰੇ ਫਲ ਖਰਾਬ ਕਰੀ ਜਾਂਦੇ ਸਾਰਾ। ਜਿੰਨੇ ਜਿੰਨੇ ਆਪਣੇ ਫੁੱਲ ਲੱਗੇ ਹੋਏ ਆ ਸਾਰਿਆਂ ਉੱਤੇ ਇਦਾਂ ਹੀ ਬੈਠੇ ਨੇ।
ਆਪਣੇ ਪਪੀਤੇ ਕਿੱਦਣ ਲੱਗਣ ਲੱਗਣੇ ਆ ਹਲੇ?
ਪਪੀਤਾ ਤਾਂ ਮੁਸ਼ਕਲ ਹੀ ਲੱਗਦਾ ਮੈਨੂੰ ਤਾਂ, ਏਡੇ ਏਡੇ ਨੂੰ ਲੱਗਣੇ ਚਾਹੀਦੇ ਆ ਵੈਸੇ ਪਪੀਤੇ ਵੀ ਆਪਣੇ ਏਡੇ ਏਡੇ ਹੋ ਗਏ, ਫੁੱਲ ਲੱਗਦੇ ਝੜ ਜਾਂਦੇ ਆ ਯਾਰ, ਦੱਸਿਓ ਕੀ ਹੱਲ ਹੈਗੇ ਆ ਤਾਂ।
ਨਹੀਂ, ਫੁੱਲ ਤਾਂ ਲੱਗਦੇ ਹੁੰਦੇ ਆ ਦੇ, ਪਰ ਹਜੇ ਤਾਂ ਕੋਈ ਨਹੀਂ, ਹਜੇ ਨਿੱਕੇ ਹੋਣਗੇ। ਕੀ ਆ ਇਹ ਕਿਹਨੇ ਕਰਤਾ? ਕੁੱਤੇ ਬਿੱਲੇ ਦੀ ਹੋਊ ਕਿਸੇ।
ਹੂੰ ਪਪੀਤੇ ਏਡੇ ਏਡੇ ਹੋਏ ਪਏ ਆ ਤੇ ਪਰ ਪੈਸੇ ਲੱਗਣ ਨਹੀਂ ਲੱਗਾ ਕੁਛ ਇਹਨਾਂ ਨੂੰ।
ਨਹੀਂ, ਉਹ ਫੁੱਲ ਜੇ ਤਾਂ ਵਿੱਚ ਹੋਏ ਲੱਗੇ ਸੀ, ਫੇਰ ਝਾੜ ਝੁੜ ਜੇ ਗਏ।
ਹੂੰ ਪੱਤੇ ਐਂ ਜੇ ਆ ਸਾਰਿਆਂ ਦੇ ਐਂ ਹੁੰਦੇ ਕਿ ਸਾਡਿਆਂ ਦੇ ਐਂ ਹੋ ਗਏ?
ਆਏਂ ਜੇ ਹੁੰਦੇ ਪੱਤੇ ਤਾਂ ਆਏਂ ਹੁੰਦੇ ਆ, ਪੱਤੇ ਥੋੜੇ ਹੁੰਦੇ ਆ।
ਉਹ ਉਦਾਸ ਜੇ ਹੋ ਗਏ, ਇਕੱਠੇ ਜੇ ਹੋਏ ਪਏ ਆ ਪੱਤੇ ਹਨਾ।
ਹਾਂ, ਇਹ ਬਰਸੀਨ ਚੋਂ ਕੋਈ ਜੀ ਜੱਤੂ ਬਹਿੰਦੇ ਹੋਣਗੇ ਇਹਦੇ ਚੋਂ।
ਚੱਲੀਏ ਤੇ ਮਿੱਤਰੋ ਆਉਣ ਲੱਗਣਾ ਆਪਾਂ ਬੋਹੜ ਛਾਂਗਣ, ਤੇ ਬੋਹੜ ਕਰਨਾ ਥੋੜਾ ਜਿਹਾ ਹੌਲਾ ਹਨਾ।
ਆਹ ਆ ਦੋ ਬੂਟੇ ਲਾ ਦਈਏ, ਇਹ ਨਹੀਂ ਦੂਜਾ ਲਿਆ ਕਰਨੇ ਇਹਦੇ ਨਾਲ।
ਲੈ ਪਹਿਲਾਂ ਬੂਟੇ ਲਾਉਣੇ ਆ, ਆ ਯੂਨੀਵਰਸਿਟੀ ਵਾਲੇ ਬੂਟੇ ਲਾਉਣੇ ਪਹਿਲਾਂ, ਬੋਕੀ ਲੈ ਲਈਏ ਨਾ ਹੈਂ।
ਉਹ ਕਿਹੜੇ ਉਹ ਯੂਨੀਵਰਸਿਟੀ ਵਾਲੇ ਨਾਂ ਹੀ ਹੈ। ਇੱਕ ਦੂਜਾ ਉਹ ਲਿਆ ਨਹੀਂ ਲਾਉਣਾ ਇੱਥੇ, ਇਹਦੇ ਨਾਲ ਇੱਕ ਹੋਰ ਨਹੀਂ ਪਿਆ ਸੀ, ਉਹ ਲਾਉਣਾ, ਉਹ ਇਹਦਾ ਭਰਾ ਹੀ ਆ।
ਇੱਕ ਹੋਰ ਸੀਗਾ ਉਹ ਲਾਉਣਾ, ਇੱਕ ਆੜੂ ਆ ਇੱਕ ਲੂਚਾ ਹਨਾ।
ਇੱਕ ਆੜੂ, ਇੱਕ ਲੂਚਾ, ਇੱਕ ਆਲੂ ਬੁਖਾਰਾ,
ਹਾਂ ਇੱਕ ਆਲੂ ਬੁਖਾਰਾ ਇੱਕ ਲੂਚਾ।
ਇੱਕ ਲੂਚਾ।
ਇਹ ਕਹਿੰਦੇ ਵੀ ਇਕੱਠੇ ਲੱਗਦੇ ਆ ਫਲ, ਇਹ ਇੱਕ ਇੱਕ ਜੇ ਇਕੱਲਾ ਇਕੱਲਾ ਲਾ ਦਈਏ ਇਹਨੂੰ ਫਲ ਨਹੀਂ ਲੱਗਦਾ, ਇਹ ਇਕੱਠੇ ਲਾਉਣੇ ਪੈਂਦੇ। ਕਰਨ ਇੱਕ ਇੱਕ ਬੂਟਾ ਹੋਰ ਪਿਆ ਉਹ ਵੀ ਚੱਕ ਲਿਆ ਆਪਣਾ ਉਧਰ।
ਇਹ ਆਹ ਤਾਂ ਪਤਾ ਨਹੀਂ ਜਿੱਥੇ ਮੈਨੂੰ ਨਹੀਂ ਸਮਝ ਲੱਗੀ ਆ ਕਿਹੜਾ ਲਿਆ ਸੀ।
ਇਹ ਤਾਂ ਫਲਾਵਰ ਵਾਲਾ ਹੋਊਗਾ ਮੇਰੇ ਹਿਸਾਬ ਨਾਲ, ਬੂਟੇ ਰਲ ਗਏ, ਚਾਰ ਪੰਜ ਬੂਟੇ ਲਿਆਂਦੇ ਉਹ ਵੀ ਆਪਸ ਵਿੱਚ ਰਲ ਗਏ, ਕਿਹੜਾ ਕਾਹਦਾ ਸੀਗਾ।
ਫੇਰ ਕਿੱਥੇ ਲਾਈਏ ਇਹਨੂੰ?
ਅੱਜ ਆ ਗਈ ਬੋਹੜ ਦੀ ਵਾਰੀ। ਬੋਹੜ ਆਪਾਂ ਥੋੜ੍ਹਾ ਜਿਹਾ ਹੌਲਾ ਕਰਨਾ ਕਿਉਂਕਿ ਇਹਦੀ ਕਾਂਟ ਛਾਂਟ ਜਦੋਂ ਹੁੰਦੀ ਰਹੇ ਫਿਰ ਬੂਟਾ ਉਦੋਂ ਹੀ ਵਧੀਆ ਫੁੱਟਦਾ ਵਾ। ਤੇ ਇੱਕ ਤਾਂ ਜਿਹੜਾ ਟਾਹਣਾ ਇੱਧਰ ਜਾਂਦਾ ਇਹਦੇ ਉੱਪਰ ਸਾਈਡ ਦੇ ਉੱਪਰ ਇਹ ਵੱਢਣਾ, ਤੇ ਫਿਰ ਇਹ ਸਿੱਧਾ ਗੋਲ ਬਣਾ ਦੇਣਾ ਆਪਾਂ। ਸਿਰਫ ਇਹਦੀ ਇੱਕ ਆਹ ਜਿਹੜੀ ਹੈਗੀ ਆ ਕਿ ਜਿਹੜੀ ਪਰੇ ਨੂੰ ਜਾਂਦੀ ਆ ਟਾਹਣਾ, ਇਹ ਵੱਢਣਾ ਬੋਹੜ ਦਾ, ਤੇ ਬਾਕੀ ਆ ਥੱਲੋਂ ਇਹਨੂੰ ਹੌਲਾ ਕਰਨਾ, ਪਤਲੀਆਂ ਟਾਹਣੀਆਂ ਕੱਟ ਕੇ ਤੇ ਇਹਨੂੰ ਆਹ ਖੁੱਡੇ ਖਾਡੇ ਉੱਤੋਂ ਐਨ ਧੁੱਪ ਲੱਗਦੀ ਕਰ ਦੇਣੀ ਆ। ਜਮਾਂ ਖੁੱਡੇ ਦੇ ਨਾਲ ਸਲਾਬ ਦੇਖੋ ਕਿੰਨੀ ਆਈ ਪਈ, ਇਹ ਧੁੱਪ ਨਹੀਂ ਲੱਗਣ ਦਿੰਦਾ ਖੁੱਡੇ ਨੂੰ। ਹੁਣ ਮੌਸਮ ਚੇਂਜ ਹੋ ਗਿਆ ਤੇ ਨਹੀਂ ਆਪਣੀ ਛੱਤ ਛੁੱਤ ਸਾਰੀ ਖਰਾਬ ਹੋ ਜਾਣੀ ਆ।
ਲਓ ਜੀ, ਕੋਚ ਸਾਹਿਬ ਬੈਠੇ ਨੇ ਸਾਡੇ, ਹੁਣ ਇਹ ਦੱਸ ਕੇ ਕੰਮ ਕਰਾਉਣਗੇ ਉਂਗਲ ਨਾਲ। ਹੈਂ, ਹੁਣ ਸਾਡੇ ਹੱਥ ਚੱਲਣਗੇ, ਬੇਬੇ ਦੀ ਉਂਗਲ ਚੱਲੂ ਬੈਠੀ ਦੇ ਇੱਥੇ।
ਹੋਰ। ਮੇਰੀ ਇਹ
ਇੱਥੋਂ ਵੜ ਦੋ, ਇੱਥੋਂ ਛਾਂਗ ਦੋ, ਆਹ ਟਾਹਣੀ ਵੜ ਦੋ, ਆਹ ਪੌੜੋ ਪੌੜੀ ਹੋ ਗਏ ਅਸੀਂ ਇੱਥੇ। ਲੋਕਾਂ ਜੇ ਲੜਦੇ ਆ ਗਾਲੋ ਗਾਲੀ ਹੁੰਦੇ ਆ, ਅਸੀਂ ਪੌੜੋ ਪੌੜੀ ਹੋ ਗਏ।
ਇਹ ਪੌੜੋ ਪੌੜੀ ਹੋ ਗਏ, ਪਹਿਲਾਂ ਢਾਂਗੋ ਢਾਂਗੀ ਹੋਏ, ਪਹਿਲਾਂ ਢਾਂਗੋ ਢਾਂਗੀ ਹੋਏ, ਉਹ ਚੱਲੀ ਨੀ।
ਪਹਿਲਾਂ ਅਸੀਂ ਢਾਂਗੋ ਢਾਂਗੀ ਹੋਏ, ਹੁਣ ਅਸੀਂ ਆਰੋ ਆਰੀ ਹੋਣਾ ਆ। ਢਾਂਗੋ ਢਾਂਗੀ ਹੋਏ, ਢਾਂਗੀ ਕਾਮਯਾਬ ਢਾਂਗੀ ਬਣਾ ਕੇ ਰੱਖੀ ਸੀਗੀ ਬਹੁਤ ਲੰਬੀ, ਪਰ ਇਹ ਟਾਹਣੀਆਂ ਮੋਟੀਆਂ ਕਰਕੇ ਉੱਥੇ ਤਾਈਂ ਪਹੁੰਚਿਆ ਨਹੀਂ ਜਾਂਦਾ। ਜੋ ਟਾਂਗੇ ਟਾਹਣੀਆਂ ਤੇ ਪਾਉਣੇ ਆ ਦੁਬਾਰਾ ਜਦੋਂ ਖਿੱਚਦੇ ਆ ਉਹਨੂੰ ਤੇ ਕਾਮਯਾਬ ਨਹੀਂ ਹੁੰਦਾ ਕੰਮ।
ਮੈਂ ਤਾਂ ਕਹਿੰਦੀ ਇੱਧਰਲੀ ਵੱਟ ਤੇ ਖੜ ਜਾ ਜਾ।
ਲੈ ਵੀ ਕਰਨ ਸਿੰਘ ਤਾਂ ਚੜ ਗਿਆ ਬੋਹੜ ਤੇ, ਤੇ ਆਪਾਂ ਚੜ੍ਹਨਾ ਖੁੱਡੇ ਤੇ। ਖੁੱਡੇ ਵਾਲਾ ਏਰੀਆ ਆਪਾਂ ਸਾਫ਼ ਕਰਨਾ। ਆਪਣੇ ਕੋਲ ਹਥਿਆਰ ਹੈਗਾ ਆਹ ਵਾਲਾ, ਇਹ ਬਹੁਤ ਕਾਰਗਰ ਹਥਿਆਰ ਆ। ਬਸ ਇਹਦਾ ਕੱਟੀ ਚੱਲੋ, ਬਹੁਤ ਕਾਮਯਾਬ ਚੀਜ਼ ਹੈ। ਬਰੀਕ ਬਰੀਕ ਟਾਹਣੀਆਂ ਆਪਾਂ ਇਹਦੇ ਨਾਲ ਕੱਟ ਦੇਣੀਆਂ। ਡੈਗਣਾ ਪਈ ਧਿਆਨ ਨਾਲ। ਲਓ ਦੋਸਤੋ, ਖੁੱਡੇ ਦੀ ਛੱਤ ਦਾ ਹਾਲ ਦੇਖੋ ਤੁਸੀਂ। ਮੇਰੇ ਖੜਨ ਨੂੰ ਥਾਂ ਹੈ ਨਹੀਂ, ਇੰਨਾ ਜ਼ਿਆਦਾ ਸੰਘਣਾ ਹੋਇਆ ਪਿਆ ਇੱਥੇ, ਤੇ ਬਿਲਕੁਲ ਪੂਰੀ ਛੱਤ ਗਿੱਲੀ ਹੋਈ ਪਈ ਆ। ਦੇਖੋ, ਧੁੱਪ ਲੱਗਦੀ ਨਹੀਂ ਪੂਰੀ ਇਹਨੂੰ, ਪੂਰੀ ਛਾਂ ਰਹਿੰਦੀ ਇੱਥੇ। ਹੁਣ ਖੜ ਕੇ ਇੱਥੋਂ ਆਪਾਂ ਛਾਂਗਦੇ ਆ ਉੱਪਰੋਂ ਬੋਹੜ, ਇਹਨੂੰ ਧੁੱਪ ਲੱਗਦੀ ਕਰ ਦੇਣੀ ਆ। ਖੁੱਡਾ ਵੀ ਚੋਣ ਲਾਤਾ ਬੋਹੜ ਨੇ। ਲੈ ਉਧਰ ਐਸ਼ ਵੀ ਆ ਗਈ, ਤੇਰੀ ਕਮੀ ਸੀਗੀ ਹੁਣ। ਹੈਂ, ਤੂੰ ਕੀ ਕਰਨਾ ਇੱਥੇ? ਹੈਂ ਐਸ਼, ਤੂੰ ਕੀ ਕਰੇਗਾ ਇੱਥੇ? ਡੈਗਣਾ ਪਵੇ, ਖੜ ਜਾ, ਮੈਨੂੰ ਫੜ ਲੈਣ ਦੇ। ਤੂੰ ਨਾ ਇੰਨਾ ਤੰਗ ਕਰਦੀ ਐ ਨਾ। ਅੱਜ ਹੈਗਾ ਸੰਡੇ, ਖੜ ਜਾ ਖੜ ਜਾ, ਚੱਲ ਚੜਿਆ ਚੜਿਆ। ਖੁੱਡੇ ਦੀ ਛੱਤ ਵੇਦੀ ਲੰਘ ਜਾਣਾ ਤੂੰ ਫਿਰ, ਗਿੱਲੀ ਹੈਗੀ ਆ। ਜਮਾਂ ਨਹੀਂ ਡਰਦੀ, ਏਡੀ ਐ ਨਾ ਇਹ। ਲਿਆ ਮੈਨੂੰ ਹੱਥ ਫੜਾ ਦੇ। ਚੜਿਆ ਇੱਥੇ ਆ, ਛਾਲਾਂ ਨਾ ਮਾਰੀ, ਇੱਕ ਥਾਂ ਖੜ ਜਾ। ਦੇਸ਼ ਜੰਗਲ ਲੱਗਦਾ ਬਾ, ਹੁਣ ਜੰਗਲ ਹੁਣੇ ਮੰਗਲ ਬਣਾ ਦੇਣਾ ਆਪਾਂ, ਮਿੰਟ ਇੱਕ ਹੋ ਜਾ।
ਜੰਗਲ ਲੱਗਦਾ।
ਹੈਂ, ਹਾਂ ਬਣਾ ਦਈਏ ਮੰਗਲ ਇਹਨੂੰ, ਸਾਫ਼ ਕਰ ਦਈਏ।
ਮੰਗਲ ਬਣਾ ਦੇਣਾ। ਹਾਂ, ਇਹਨਾਂ ਨੂੰ
ਆ ਵੀ ਆਪਣੇ ਖੁੱਡਾ ਸਾਰਾ ਖਰਾਬ ਹੋਇਆ ਪਿਆ ਉੱਤੋਂ ਪੁੱਤ। ਹੂੰ ਸਾਰਾ ਧੁੱਪ ਉੱਤੇ ਜਮਾਂ ਨਹੀਂ ਪੈਂਦੀ, ਤਾਂ ਹੀ ਪਿਜਨ ਬਿਮਾਰ ਹੋ ਜਾਂਦੇ ਆਪਣੇ। ਹੂੰ ਲਓ ਵੀ ਕਰੋਗਾ, ਖੁੱਡੇ ਦੀ ਛਾਤੀ ਆ ਇਹ, ਤੇ ਬੁਰਾ ਹਾਲ ਹੋਇਆ ਪਿਆ ਸੀ ਇੱਥੇ। ਇਹ ਸੋਹਣਾ ਬਣ ਗਿਆ ਹੈ, ਸੋਹਣਾ ਬਣ ਗਿਆ ਨਾ। ਛਾਲਾਂ ਨਾ ਮਾਰ, ਪਤਾ ਨਹੀਂ ਹੁੰਦਾ ਛੱਤ ਟਿੱਗ ਵੀ ਸਕਦੀ ਆ। ਹੋ ਗਿਆ ਸਾਫ ਸਾਫ। ਇਧਰ ਆ ਪਾਸਾ ਬੋਹੜ ਦਾ ਕਰਤਾ ਹੌਲਾ, ਹੁਣ ਇੱਧਰ ਲਟਾਣੇ ਰਹਿ ਗਏ ਆ। ਲਓ ਹੋ ਗਿਆ ਹੌਲਾ ਹੌਲਾ।
ਕਾਫੀ ਮੈਨੂੰ ਇੱਥੇ ਲਿਆ ਕੇ ਦੇ। ਹੈਂ, ਲਓ ਬੋਰਡ ਦੇਖੋ ਜੀ ਆਪਣਾ ਬਹੁਤ ਵੱਡਾ ਹੋ ਗਿਆ ਸੀਗਾ। ਬਟ ਇਹਨੂੰ ਹੁਣ ਆਪਾਂ ਛਤਰੀ ਬਣਾ ਦੇਣੀ ਆ ਪੂਰੀ ਇਦਾਂ ਘੈਂਟ ਸੋਹਣਾ ਲੱਗਣ ਲੱਗ ਗਿਆ। ਆ ਥੱਲੇ ਨੂੰ ਆਉਂਦਾ ਇਹ, ਇਹ ਰਹਿਣ ਦੇ ਪਹਿਲਾਂ ਆਪਾਂ ਗਾਂਹ ਕੱਟ ਲਈਏ ਹਨਾ। ਆਪਾਂ ਖੁੱਡਾ ਕਰ ਲਿਆ ਬਿਲਕੁਲ ਥੱਲੋਂ। ਵੇ ਕਿੰਨੀ ਸਲਾਬ ਆਈ ਪਈ ਸੀ ਖੁੱਡੇ ਦੇ ਉੱਤੇ, ਐਨ ਲੱਗਾ ਪਿਆ ਸੀਗਾ, ਪੱਤੇ ਡਿੱਗ ਡਿੱਗ ਕੇ ਪਰਨਾਲਾ ਹੀ ਬੰਦ ਹੋਇਆ ਪਿਆ, ਤਾਂਹੀਓ ਵਿੱਚੋਂ ਖੁੱਡਾ ਚੋਇਆ ਆਪਣਾ। ਤੇ ਕੋਚ ਸਾਹਿਬ ਆਪਣੇ ਪੈ ਗਏ ਮੰਜਾ ਡਾਹ ਕੇ, ਜਿਹੜਾ ਹੁਣ ਇੱਕ ਟਾਹਣੀ ਸਿਰੇ ਤੋਂ ਵੱਢਣੀ ਆਪਾਂ, ਉੱਤੇ ਜਾਂਦੀ ਆਪਣੇ ਸ਼ੈੱਡ ਦੇ ਉੱਤੇ। ਥੱਲੇ ਬਹਿ ਗਏ ਰੌਲਾ ਪਾਉਣੇ ਗੋਟਾ ਉੱਤੇ ਆ ਕੇ ਲੱਗਦਾ। ਲਓ ਵੀ ਮਿੱਤਰੋ, ਕੋਚ ਸਾਹਿਬ ਆਪ ਹੋਏ ਮੂਹਰੇ, ਟਾਹਣਾ ਟਾਹਣੀ ਨੂੰ ਕਿਹਾ ਹੁੰਦਾ ਹੈ ਨਹੀਂ,
ਜੱਸ ਆਹ ਲਾ ਦੇ ਜਿਹਨੂੰ ਹੱਥ ਪਾਇਆ ਤੂੰ ਅੱਧਾ ਕ
ਇੱਥੋਂ ਲਾ ਦਈਏ ਮੈਂ ਤਾਂ ਕਹਿੰਦਾ।
ਚੱਲ ਇੱਥੋਂ ਲਾ ਦੇ। ਫੋਟੋ ਖਿੱਚਣੀਆਂ ਵੇਖੀ, ਅੱਗੇ ਬਹੁਤ ਝੱਲ ਬਣਿਆ।
ਲੈ ਵੀ ਮਿੱਤਰੋ, ਜਿਹੜਾ ਹੁਣ ਟਾਹਣਾ ਵੱਢਣ ਲੱਗੇ ਆ ਨਾ, ਉਹ ਤੇ ਲੱਗੀ ਆ ਭੂੰਡਾਂ ਦੀ ਖੱਖਰ। ਬਾਪੂ ਨੇ ਕੰਨ ਚੱਕ ਲਏ ਸਾਰੇ ਭੂੰਡਾਂ ਦੇ ਨਾਲ, ਬਾਪੂ ਨੇ ਕੰਨ ਚੱਕ ਲਏ।
ਬਾਪੂ ਲਿੱਸਾ ਹੋਇਆ ਥੋੜਾ ਜਿਹਾ, ਦੋ ਭੁੰਡ ਲੜਾ ਦਿਓ।
ਬਾਪੂ ਨੂੰ ਰਾਜੀ ਕਰੀਏ ਭੂੰਡ ਲਾ ਕੇ ਨਾ। ਹਾਸਾ ਨਹੀਂ ਬੇਬੇ, ਜਿੱਧਰ ਨੂੰ ਵੀ ਥਾਂ ਮਿਲਦਾ ਨਿਕਲ ਲਿਓ, ਫੇਰ ਨਾ ਮੈਨੂੰ ਆਖਿਓ।
ਕਿੱਥੇ ਭੁੰਡ?
ਇਹ ਜਿਹੜੀ ਟਾਹਣੀ ਵੱਢਣ ਨੂੰ ਕਹੀ ਜਾਂਦੇ, ਮੈਂ ਕਿਹਾ ਨਾ ਵੱਢੋ ਨਾ ਵੱਢੋ, ਕਹਿੰਦੇ ਨਹੀਂ ਵੱਢਣੀ ਆ।
ਨਹੀਂ ਨਹੀਂ ਜੱਸ, ਉਹਨਾਂ ਦੇ ਨਾਲ ਹੀ ਲੱਗੇ ਰਹਿ ਜਾਣਾ, ਜਦ ਟਾਹਣਾ ਆ ਗਿਆ ਤੇ ਉੱਥੇ ਹੀ ਚੁੰਬੜ ਜਾਂਦੇ ਉਹਨਾਂ ਕੋਲ।
ਹਾਂ, ਨਾਲ ਲੱਗ ਰਿਹਾ ਜਾਣਾ
ਹੈਂ?
ਚੱਲ ਆ ਜਾ, ਆ ਜਾ, ਜੇ ਪੁੰਡੇ ਖਖਰ ਕਿ ਫਿਰ ਆ ਜਾ। ਫਿਰ ਰਹਿਣ ਦੇ, ਫਿਰ ਵੱਢੇ ਜੀ।
ਹੈ। ਬਾਪੂ ਕਹਿੰਦਾ ਰਹਿਣ ਦੇ, ਫੇਰ ਵੱਡੇ ਭੁੰਡਾ ਦੀ ਕੱਕਰਾਂ ਦਾ।
ਨਹੀਂ ਨਹੀਂ, ਇੰਨਾ ਨਹੀਂ ਉੱਡਦੇ ਹੁੰਦੇ ਕਿ ਉਹ ਤੇ ਉਹਨਾਂ ਨੇ ਉੱਥੇ ਹੀ ਚੁੰਬੜ ਜਾਣਾ।
ਉੱਡਦੇ ਕਿਉਂ ਨਹੀਂ
ਆਪਾਂ ਕਿਹੜਾ ਉਹਦੇ ਤੇ ਛਿਟੀ ਮਾਰਨੀ ਹੈ?
ਗਿਆ?
ਉਹ ਟਾਹਣੀ ਦੇ ਨਾਲ ਹੀ ਉਹਨਾਂ ਨੇ ਖੱਖਰ ਆਉਣੀ ਆ, ਉਵੇਂ ਖੱਖਰ ਤੇ ਹੀ ਅੱਗੇ ਆਏ ਸੀ ਨਾ ਉਹਨਾਂ ਨੇ।
ਜਦੋਂ ਕਿਸੇ ਦਾ ਘਰ ਢਾਈ ਗਿਆ ਤੇ ਅਗਲਾ ਹੱਡ
ਲੈ ਪਰ ਸੁਪਰੀਮ ਕੋਰਟ ਦਾ ਫੈਸਲਾ ਹੀ, ਕਹਿੰਦੇ ਵੱਢ ਦੋ।
ਇਹ ਤਾਂ ਭੱਜਿਆ ਵੀ ਜਾਣਾ।
ਜਦੋਂ ਲੜੇ ਆਪੇ ਭੱਜੋਗੇ ਤੁਸੀਂ, ਭੱਜਿਆ ਕਿਉਂ ਨਹੀਂ ਜਾਣਾ? ਤੁਸੀਂ ਤਾਂ ਜਾਣਾ, ਤੁਸੀਂ ਤਾਂ ਜਾਣਾ ਇੱਕ ਦੂਜੇ ਤੋਂ ਅੱਗੇ ਦੋਨਾਂ ਜਾਣੇ ਨੇ।
ਲੈ ਆਹ ਵੇਖ ਲੈ,
ਆ ਗੋਡੇ ਗਾਡੇ ਬਹਿੰਦੇ ਹਟ ਜਾਣੇ ਦੂਰ ਨੂੰ।
ਸੀਰੇ ਕੋਠਾ ਡਿੱਗਣ ਲੱਗਾ ਕਿ ਤੇ ਸੀਰਾ ਲੰਘ ਹੀ ਛੱਡ ਕੇ ਗਿਆ, ਭੱਜਿਆ।
ਆਹ ਵੇਖ ਲੋ ਲੈ।
ਕਰਨਾ ਇੱਕ ਲਈ ਕਲਿੱਪ ਇਧਰ ਗਿਆ।
ਇਹਦਾ ਆ ਗਿਆ, ਆ ਗਿਆ।
ਬਾਪੂ ਭੱਜਦਾ, ਬਾਪੂ ਭੱਜਦਾ।
ਉਹ ਵੀ ਉੱਠ ਖੜੇ ਹੋ।
ਉਹ ਕਿੰਨੇ ਓਏ ਓਏ ਆਉਂਦੇ ਕਿਉਂ ਨਹੀਂ ਮੇਰੇ ਵੱਲ ਨੂੰ? ਇਹਨਾਂ ਨੇ ਤਾਂ ਨੂੰ ਉੱਠਣਾ।
ਨਹੀਂ।
ਬਾਪੂ ਕਿਵੇਂ ਜਾਂਦਾ ਬਾਪੂ?
ਆ ਗਿਆ ਉਹ ਮੇਰੇ ਮਗਰ ਤਾਂ।
ਕੁੜੀ ਆ ਤਾਂ ਕੁੜੀ ਨੂੰ ਪਾਸੇ ਕਰ ਦਿਓ।
ਟੱਕਰ ਲਈ ਨੂੰ ਨਾ ਤੇ ਮੈਂ ਕਿੱਧਰ ਛਾਲ ਮਾਰੂ ਜੀ, ਮੇਰੇ ਵੱਢ ਗਿਆ।
ਨਹੀਂ, ਇੱਧਰ ਨੂੰ ਕੋਈ ਨਹੀਂ ਆਇਆ ਕਰਨੀ ਹੈ।
ਲਓ ਵੀ ਦੋਸਤੋ, ਕਿੰਨੇ ਬੱਚੇ ਐ ਇਸ ਟਾਣਾ ਜਿਹੜਾ ਆਪਾਂ ਹੁਣ ਵੱਢਿਆ ਤੇ ਉੱਤੇ ਆਲਣਾ ਹੀ ਪਤਾ ਲੱਗਾ ਨਹੀਂਗਾ, ਵਿੱਚ ਇਹਦੇ ਬੱਚੇ ਆ, ਚਾਰ ਬੱਚੇ ਆ। ਐਸ਼ ਨਾ ਪੁੱਤ, ਤੂੰ ਹਰੇਕ ਚੀਜ਼ ਕਾਹਤੋਂ ਚੱਕਣ ਬਹਿ ਜਾਂਦੀ ਹੁੰਨੀ ਆ? ਲੈ ਆਪਾਂ ਆਲਣਾ ਲਾਉਣਾ ਪੈਣਾ ਪੁੱਤ ਉੱਤੇ ਨੂੰ। ਆ ਮੰਮਾ ਲੱਭਦੇ ਆ, ਤੂੰ ਜਮਾਂ ਨਹੀਂ ਡਰਦੀ ਗੀ।
ਉਹ ਬਈ ਉਹ ਵੇ ਬਈ ਫਿਰਦੀ ਆ ਵਿਚਾਰੀ ਉਹ ਵੇ
ਹਾਂ,
ਬਈ।
ਚਾਰ ਬੱਚੇ ਆ ਨਾ। ਹਾਂ ਹਾਂ, ਉੱਪਰ ਫਿਰਦੀ ਆ, ਉੱਤੇ ਲਾ ਦਿੰਨੇ ਆ।
ਉਹ ਉੱਥੇ ਹੀ ਰੱਖਦੀ ਆ ਯਾਰ, ਉਹ ਨੀਚੇ ਆ ਰਹੀ ਆ ਪਾਸੇ ਬਈ, ਮੈਂ ਕਹਿੰਦਾ ਕਿ ਨਹੀਂ।
ਹਾਂ, ਉੱਥੇ ਲਾ ਦਿੰਨੇ ਕਿਤੇ ਆਪਾਂ। ਪਰ ਇਹ ਲੈ ਕੇ ਕਿੱਥੇ ਜਾਊਗੀ? ਆਲਣਾ ਤਾਂ ਬਣਾ ਕੇ ਲਾਉਣਾ ਪੈਣਾ ਨਾ ਆਪਾਂ ਨੂੰ।
ਇਹੀ ਬਾਬਣਾ ਕਿਤੇ ਲਾ
ਲੈ ਤਾਂ ਜਾਊਗੀ, ਕੋਈ ਚੱਕਰ ਨਹੀਂ। ਉਹ
ਉਹ ਵੀ ਭਾਲੀ ਜਾਂਦੀ ਆ।
ਕਿੰਨੇ ਸੋਹਣੇ ਦੇਖਿਆ, ਦੁੱਧੂ ਚੁੰਗਦੇ ਆ ਪੁੱਤ ਇਹ। ਇਹਨੂੰ ਆਪਾਂ ਪਾਲ ਨਹੀਂ ਸਕਦੇ, ਮੰਮਾ ਹੀ ਪਾਲੂਗੀ ਇਹ।
ਉਹ ਜਾਂਦੀ ਆ।
ਉਹ ਆਵਾਜ਼ਾਂ ਮਾਰੀ ਜਾਂਦੀ ਆ। ਆਹੋ। ਹਾਂਜੀ ਦੋਸਤੋ, ਥੋੜਾ ਜਿਹਾ ਹੋ ਗਿਆ ਨੁਕਸਾਨ। ਆਲਣੇ ਦਾ ਪਤਾ ਨਹੀਂ ਲੱਗਾ, ਉੱਪਰ ਆਲਣਾ ਸੀਗਾ ਤੇ ਵਿੱਚ ਉਹਦੇ ਸੀ ਕਾਟੋ ਦੇ ਬੱਚੇ, ਤੇ ਹੁਣ ਆਪਾਂ ਉਹਦਾ ਆਲਣਾ ਇਹਦੇ 'ਚ ਪਾ ਦਿੱਤਾ। ਉਹ ਲੱਭਦੀ ਫਿਰਦੀ ਆ ਆਪਦੇ ਬੱਚਿਆਂ ਨੂੰ, ਤੇ ਉਹ ਆਪਦੇ ਬੱਚਿਆਂ ਕੋਲੇ ਆ ਜਾਊ, ਕੋਈ ਇਸ਼ੂ ਨਹੀਂ ਹੈਗਾ ਗਾ। ਬੱਚੇ ਇਹਦੇ 'ਚ ਆ, ਆਹ ਦੇਖੋ ਚਾਰ ਬੱਚੇ ਸੀਗੇ, ਤੇ ਹੁਣ ਇਹ ਚ ਆਲਣਾ ਪਾਤਾ, ਇਹਦੇ ਤੋਂ ਢੱਕਣ ਦੇ ਦੇਣਾ, ਇੱਧਰ ਗਲੀ ਰਹਿ ਜਾਊਗੀ, ਤਾਂ ਜੋ ਅਵਾਰਾ ਜਿਹੜੇ ਹੈਗੇ ਉੱਡਣ ਵਾਲੇ ਪੰਛੀ ਉਹ ਨਾ ਖਾ ਜਾਣ ਇਹਨਾਂ ਨੂੰ। ਇਹਨਾਂ ਨੂੰ ਆਪਾਂ ਇਹ 'ਚ ਰੱਖ ਦਿੰਦੇ ਆ। ਤੇ ਸ਼ੈਂਕੀ ਦੇਖੋ, ਇਹਨੂੰ ਐਂ ਪਤਾ ਨਹੀਂ ਕੀ ਕਰੀ ਜਾਂਦੇ ਆ।
ਮੈਂ ਜੱਸੇ, ਮੈਂ ਤਾਂ ਕਹਿੰਦੀ ਉਤਲੀ ਖੁੰਗਰੀ ਜੀ ਵੀ ਲਾ ਦਿੰਦਾ।
ਹਾਂ, ਸੱਟ ਨਾ ਦੀ।
ਹੈਂ, ਉਤਲੀ ਖੁੰਗਰੀ ਜੀ ਵੀ ਲਾ ਦੇ।
ਠੀਕ ਆ, ਸੋਹਣੇ ਦੇਖ ਰਹੇ ਨਾ ਬੱਚੇ, ਗਲਹਿਰੀ ਦੇ ਬੱਚੇ, ਗਲਹਿਰੀ ਦੇ ਬੱਚੇ ਲਾਈ ਸੀ। ਹੁਣ ਆਪਾਂ ਇਹਦੇ ਉੱਤੇ ਢੱਕਣ ਦੇ ਦੇਣਾ, ਇੱਥੋਂ ਦੀ
ਆ ਵੀ ਲਾ ਦੇ, ਮੈਂ ਤਾਂ ਕਹਿੰਦੀ ਢੱਕਣ ਦੇ ਦੇ ਉੱਪਰ ਨੂੰ, ਉਹਨੂੰ ਵੜਨਾ ਸੌਖਾ ਹੋ ਜਾਊਗਾ।
ਇੱਥੋਂ ਦੀ ਵੜ ਜਾਣਾ ਮਾਂ ਉਹਨਾਂ ਨੇ, ਦੁੱਧ ਦੇ ਵਿੱਚ ਵੜ ਕੇ ਆਪੇ ਪਿਆ ਲੂਗੀ, ਇਹਨਾਂ ਨੂੰ ਫਿਕਰ ਕਰ।
ਦੁੱਧ ਕਿੱਥੋਂ ਪਿਆਊਗੀ ਉਹ ਕੁੜੀ ਚੋਂ? ਹਾਏ ਨਹੀਂ, ਜਿੱਥੇ ਵੜਿਆ ਜਾਣਾ ਭੀੜਾ ਥਾਂ।
ਉਹ ਮਾਂ ਜਿਹਦੀ ਚ ਨਿਕਲੇ ਉਦੋਂ ਵੀ ਭੀੜਾ ਥਾਂ ਸੀ, ਹੁਣ ਤਾਂ ਬਹੁਤ ਜਗ੍ਹਾ ਹੈਗੀ ਆ, ਉਹਨੇ ਆਪੇ ਜਗ੍ਹਾ ਬਣਾ ਲੈਣੀ ਆ। ਇਹ ਆਪਾਂ ਉੱਤੇ ਬੋਰਡ ਦੇਣਾ ਤਾਂ ਕਰਕੇ ਇਹਨੂੰ ਬੰਨ ਦੇਣਾ ਜਾ ਕੇ ਉੱਤੇ ਕਰਕੇ,
ਉਹ ਉੱਥੇ ਫਿਰਦੀ ਸੀ ਉਸ ਟਾਹਣੀ 'ਚ।
ਆ ਉੱਪਰ ਬੰਨ ਦੇਣੇ ਯਾਰ ਕੇ ਨਾ, ਤਾਰ ਨਾਲ ਬੰਨ ਦੇਣਾ, ਡਿੱਗਣ ਨਾ ਜਿਹੜੇ।
ਹਾਂ, ਇਹਦੇ ਤੇ ਹੀ ਬੰਨਦੇ ਭਾਵੇਂ ਇਹਦੇ ਤੇ ਇੱਥੇ।
ਲਓ ਸਾਰਾ ਕੰਮ ਹੋ ਗਿਆ। ਪ੍ਰੀਤੋ ਹੁਣ ਆਈ ਆ, ਹੁਣ ਕਹਿੰਦੀ ਆਹ ਕੀ ਹੋ ਗਿਆ? ਪਰ ਉਹ ਕਾਰਡੋ ਦੇ ਬੱਚੇ, ਕਾਰਡੋ ਦੇ ਬੱਚੇ ਚੜਾਤੇ ਬਈ ਉੱਤੇ ਆਪਾਂ। ਤੇ
ਨਹੀਂ,
ਕੁੱਜਾ ਕਿਉਂ ਉੱਤਰ?
ਕੁੱਜਾ ਜਿਹੜਾ ਉਹ ਚ ਕਾਟੋ ਦੇ ਬੱਚੇ
ਜਿਹਦੇ ਵਿੱਚ
ਜਿੱਦਣ ਹਵਾ ਆਈ ਨਾ, ਸਿਰ 'ਚ ਵੱਜੂਗੀ ਫਿਰ।
ਪਾ ਕੇ ਲਾਏ ਹੋਏ ਆ। ਇਹ ਜਿਹੜਾ ਤਾਰ ਨਾਲ ਬੰਨਿਆ ਹੋਇਆ, ਡਿੱਗਦਾ ਨਹੀਂ ਉਹ। ਹੁਣ ਤਾਂ ਬੋਹੜ ਦਾ ਡਿੱਗ ਪਊਗਾ, ਉਹ ਨਹੀਂ ਡਿੱਗਦਾ।
ਅੱਛਾ, ਜੇ ਬੋਰਡ ਡਿੱਗ ਗਿਆ ਫਿਰ ਉਹਨੇ ਕਿੱਥੇ ਖੜਨਾ?
ਹੂੰ
ਨਹੀਂ, ਉਹ ਨਾ ਤੂੰ ਕ- ਉੱਥੇ ਲਾਤਾ, ਉੱਥੇ ਟਾਹਣੀਆਂ ਟੂਣੀਆਂ ਜੀਆਂ ਵਾਹਵਾ ਜੀਆਂ ਹੋਣ, ਇੱਥੇ ਇੱਥੇ ਲਾਉਂਦਾ ਇਹਦੇ ਤੇ।
ਇੱਕ ਤਾਂ ਜਿਹੜੀ ਸਾਡੀ ਆ ਹੈਗੀ ਨਾ ਸੁਪਰੀਮ ਕੋਰਟ, ਇਹ ਪੁੱਠੇ ਕੰਮ ਬਹੁਤ ਕਰਾਉਂਦੀ ਆ। ਇਹ ਪੱਖਾ ਚਲਾਈ ਬੈਠੀ ਮੌਜ ਨਾਲ, ਹੱਥ ਹੀ ਮਾਰੀ ਜਾਂਦੀ।
ਨਹੀਂ ਵੀ ਉਹ ਇਹਦੇ
ਤਾਂ ਟੀਸੀ ਤੇ ਚੜੇ ਵੀ ਅਸੀਂ, ਇਹ ਪੂਰਾ ਗਾਂਹ ਨੂੰ ਹੋ ਜਾ। ਮੈਂ ਕਿਹਾ ਟੁੱਟ ਜੂ ਕੋ ਟਾਹਣਾ ਟੁੱਟ ਗਿਆ ਤਾਂ ਹੂੰ ਫਿਰ ਪ੍ਰੋਗਰਾਮ ਬਹਿ ਬਹਿ ਲੱਗਣੇ ਸੀ ਉੱਥੇ, ਖੜ ਕੇ ਨਹੀਂ ਖਾੜੇ ਲੱਗਣੇ।
ਤੇ ਬਹਿ ਕੇ ਲਾ।
ਜਿਹਨੂੰ ਕਿ ਵੀ ਇਹ ਤਾਂ ਗਜਲਾ ਹੀ ਗਾਉਂ ਬਹਿ ਕੇ।
ਇਹ ਸਾਰੇ ਹੀ ਵੜ ਦੇਣਾ ਸੀ ਹੁਣ। ਮੈਂ ਜਸ
ਉਹ ਗਾਇਕੀ ਚੇਂਜ ਕਰਤੀ, ਹੁਣ ਸੂਫੀ ਗਾਇਕ ਹੋ ਕੇ ਬਹਿ ਕੇ ਗਾਵਾਂਗੇ।
ਸਾਰਾ ਹੀ ਵੜ ਦੇਣਾ ਸੀ।
ਸਾਰਾ ਕਦੋਂ ਵੱਢ ਦੇਣਾ ਸੀ, ਇੰਨੇ ਦਾ ਰੱਖਣੀ ਛਤਰੀ।
ਫੇਰ ਆ ਜਾਣੀ ਆ ਤਾਂ ਹੀ।
ਨਹੀਂ, ਫਿਰ ਵੀ ਹਰੇ ਬਾਈ ਸੋਹਣੀ ਲੱਗਦੀ ਘਰੇ ਇੰਨੀ ਕੁ ਰੱਖਣੀ ਵੀ ਐ ਐ ਥੋੜੀ।
ਨਹੀਂ, ਅੱਗੇ ਬਹੁਤ ਭਾਰਾ ਫੁੱਟਿਆ ਸੀ, ਮੈਂ ਤਾਂ ਕਿਹਾ
ਕਰਮਾਂ ਨਾਲ ਹਰੇ ਕ- ਕਰਮਾਂ ਵਾਲਿਆਂ ਦੇ ਘਰੇ ਹੁੰਦੀਆਂ ਨੇ ਹਰੇ ਬਾਈ ਬੇਬੇ, ਇੰਨੀ ਨਹੀਂ ਵੱਡੀ ਦੇਣੀ।
ਚੱਲ ਕੋਈ ਨਹੀਂ, ਫੇਰ ਸ਼ਾਮ ਦਿਆਂਗੇ ਦੁਬਾਰਾ।
ਹੂੰ ਹੁਣ ਛਤਰੀ ਜੀ ਉੱਤੇ ਰੱਖ ਕੇ ਤੈਨੂੰ ਬੋਰਡ ਦਿਖਾਉਣੇ ਆ। ਪੂਰਾ ਹੌਲਾ ਹੋ ਗਿਆ ਤੇ ਖੁੱਡੇ ਦੇ ਵੇਲੇ ਕਿੰਨੀ ਜਾਇ ਸਲਾਬ ਚੜ ਗਈ ਸੀ, ਖੁੱਡਾ ਤਾਂ ਦੀਂਦਾ ਹੀ ਨਹੀਂ ਸੀ ਆਪਣਾ।
ਆ ਦੇਖੋ।
ਦੇਖੋ ਥੱਲੇ ਕਿੰਨਾ ਖਲਾਰਾ ਪੈ ਚੁੱਕਿਆ। ਤੇ ਆਹ ਲਾਤਾ ਜੀ ਆਲ੍ਹਣਾ, ਇਹ ਚ ਬੱਚੇ ਪਾ ਕੇ ਉੱਤੇ ਢੱਕਣ ਰੱਖਤਾ, ਪਰਲੇ ਪਾਸੇ ਗਲੀ ਆ, ਆਲ੍ਹਣਾ ਇਹਦੇ ਵਿੱਚ ਵਾੜਤਾ। ਹੁਣ ਕਾਟੋ ਆਪੇ ਆ ਜਾਊਗੀ ਇੱਥੇ। ਹੁਣ ਜਦੋਂ ਬੋਲਦੇ ਆ ਨਾ ਬੱਚੇ ਤੋਂ ਲੱਭਦੀ ਇਹਨਾਂ ਨੂੰ। ਹੁਣ ਅਸੀਂ ਆ ਸਮਾਨ ਜਿਹਾ ਚੱਕਦੇ ਕਰਕੇ ਇੱਥੋਂ ਖੜਕਾ ਜਿਹਾ ਹੁੰਦਾ, ਡਰਦੀ ਆਉਂਦੀ ਨਹੀਂ। ਜਦੋਂ ਇੱਥੇ ਹੋ ਗਿਆ ਖਾਲੀ ਤੇ ਇਹਨੇ ਸਿੱਧਾ ਆ ਉਸੇ ਟਾਹਣੇ ਤੇ ਸੀ ਇਹਦਾ ਆਲ੍ਹਣਾ ਜਿਹੜਾ ਉਰਲੇ ਪਾਸੇ ਆ ਲਾਇਆ। ਹੁਣ ਉੱਥੋਂ ਦੀ ਤੇ ਜਾਊਗੀ ਕਿਰਨ ਲੱਭਣ, ਆਪੇ ਨੂੰ ਰਸਤੇ 'ਚ ਮਿਲ ਜਾਣਾ। ਬਾਕੀ ਬੱਚਿਆਂ ਦੀ ਆਵਾਜ਼ ਸੁਣ ਕੇ ਅਕਸਰ ਆ ਹੀ ਜਾਂਦੀਆਂ ਨੇ।
ਹੁਣ ਤੁਸੀਂ ਬਾਹਰ ਕੱਢੋਗੇ ਸਾਰਾ?
ਉੱਥੇ ਲਾ ਦਈਏ ਡਰਾਇੰਗ ਰੂਮ 'ਚ ਹੈਂ, ਇੱਕ ਆਪਣੇ ਬੈੱਡਰੂਮ 'ਚ ਸੁੱਟ ਲੈਣੇ ਕੋਹੇ ਨੂੰ, ਹਨਾ, ਚੰਗੀ ਹੁੰਦੀ ਆ ਹਰੇ ਬਾਈ।
ਨਾ ਲਾ ਦੋ, ਸੋਹਣਾ ਲੱਗੂਗਾ ਹਰੇ ਹੋਏ। ਸੁੱਟੋ ਸੁੱਟੋ।
ਇਹ ਬਾਕੀ ਕਰਨੇ ਆਪਾਂ ਅੰਦਰ ਰੱਖ ਦੇਣਾ, ਬਾਕੀ ਸਾਂਭ ਕੇ ਘਰ ਦੇ ਕਹਿੰਦੇ ਡਰਾਇੰਗ ਰੂਮ 'ਚ ਰੱਖ ਦੇਣਾ ਥੋੜਾ ਜਿਹਾ ਇਹਨੂੰ। ਹਾਂ, ਤੇ ਬੈੱਡਰੂਮ 'ਚ ਰੱਖ ਦੇਣਾ, ਕੋਈ ਸੋਫਿਆਂ ਤੇ ਰੱਖ ਦੇਣਾ। ਹੋਇਆ ਹੀ ਬਾਹਲਾ ਪਿਆ, ਭਾਰਾ ਹੀ ਬੜਾ ਹੋਇਆ ਪਿਆ ਨਾ ਕੰਮ।
ਪ੍ਰੀਤਮ ਕਹਿੰਦੀ ਚੁੱਲ੍ਹੇ ਤੇ ਵਾਲਿਆ ਕਰਾਂਗੇ।
ਆਹੋ, ਚੁੱਲ੍ਹਾ ਮਚਾਇਆ ਕਰਨਾ ਹੁਣ। ਠੀਕ ਆ, ਪੱਕੀ ਗੱਲ ਆ। ਲਓ ਜੀ, ਗੈਸ ਛੱਡ ਦੇਣਾ ਕਹਿੰਦੇ, ਸਿਲੰਡਰ ਜਗਾ ਦਈਏ, ਮੈਂ ਕਹਿੰਦਾ ਕਰਨੇ ਨੂੰ ਜਗਾ ਦਈਏ।
ਗੈਸ ਛੱਡ ਦੇ।
ਐਸ਼ ਕਿਵੇਂ ਲੱਗਦਾ ਹੁਣ? ਹੈਂ, ਬੜਾ ਸੋਹਣਾ ਲੱਗਦਾ। ਆਹ ਦੇਖੋ ਚੱਕ ਤਾਂ ਖਲਾਰਾ। ਅੱਜ ਸੰਡੇ ਸੀਗਾ, ਸੰਡੇ ਸਮਰਪਿਤ ਕਰਤਾ ਬੋਰਡ ਨੂੰ। ਉੱਪਰੋਂ ਆਪਾਂ ਛੱਡ ਲਿਆ ਸਾਰੀ ਛਤਰੀ ਉੱਤੋਂ ਤੇ ਥੱਲੋਂ।
ਮੈਨੂੰ ਕੋਲ ਔਰ ਚਾਕਲੇਟ ਵਾਲੀ ਦੋ ਲੈ ਕੇ ਆਓ।
ਹੁਣ ਹੱਥ ਨਹੀਂ ਲੈ ਕੇ ਆਵਾਂਗੇ, ਥੱਕੇ ਪਏ ਬਹੁਤ ਅਸੀਂ ਸਮਾਨ ਸਾਈ ਇੰਨਾ ਚੱਕਾਂ ਦੇ, ਪਤਾ ਕਿੰਨੀ ਝੋਟੀ ਲੱਗੀ।
ਮੈਂ ਤੁਹਾਨੂੰ ਕਿਹਾ ਸੀ ਨਾ ਵੀ ਜ- ਆਹ ਕੰਮ ਕਰਕੇ ਨਾ ਫਿਰ ਤੁਸੀਂ ਜਾਣਾ ਵਾ। ਓਏ ਚਾਕਣ ਨੂੰ।
ਹੁਣ ਦੁਪਹਿਰੇ ਦੁਕਾਨਾਂ ਬੰਦ ਹੁੰਦੀਆਂ, ਸਾਰੇ ਸੌਂ ਜਾਂਦੇ ਘਰੇ, ਤੈਨੂੰ ਕੌਫੀ ਕਿੱਥੋਂ ਲਿਆਦਾ ਹੁਣੇ ਮੈਂ?
ਨਹੀਂ ਨਹੀਂ ਨਹੀਂ, ਪਹਿਲਾਂ ਤੁਸੀਂ ਲੈ
ਲਓ ਜੀ, ਬਣ ਗਈ ਗੱਲ। ਦੱਸਿਓ ਮਾੜਾ ਜਿਹਾ ਕਿ ਧੁੱਪ ਹੁਣ ਖੁੱਡੇ ਨੂੰ ਲੱਗਣ ਲੱਗ ਜੂਗੀ ਤੇ ਖੁੱਡੇ ਦੀ ਫਿਲਹਾਲ ਸਵੇਰੇ ਤੁਸੀਂ ਦੇਖਿਆ ਇਸ ਵੀਡੀਓ ਦੇ ਸਟਾਰਟਿੰਗ ਵਿੱਚ ਤੇ ਬਿਲਕੁਲ ਹੀ ਥੱਲੇ ਲੱਗਿਆ ਪਿਆ ਸੀ, ਬੁਰਾ ਹਾਲ ਹੋਇਆ ਪਿਆ ਛੱਤ ਦਾ। ਤੇ ਕੋਲੇ ਆਪਾਂ ਅੱਜ ਲਾਤਾ ਇੱਕ ਨਵਾਂ ਬੂਟਾ ਯੂਨੀਵਰਸਿਟੀ ਤੋਂ ਲਿਆ ਕੇ। ਕੰਮ ਆਪਣਾ ਪੂਰਾ ਹੋ ਗਿਆ, ਬੋਰਡ ਸਾਰਾ ਆਪਾਂ ਇੱਥੇ ਲਾਤਾ ਤੇ ਕੁਝ ਬੋਰਡ ਆਪਾਂ ਇਹ ਤੇ ਸਿੱਟਤਾ ਜਿਹੜੇ ਆਪਾਂ ਰੱਖਣੇ ਬਣਾਏ ਸੀਗੇ।
ਕਿਉਂਕਿ ਗਰਮੀ ਹੁਣ ਦੁਪਹਿਰਾ ਆ ਗਿਆ ਅਗਲੇ ਦਿਨ ਦਾ, ਤੇ ਬੱਚਿਆਂ ਨੂੰ ਫਿਰ ਥੱਲੇ ਸੇਕ ਆਉਂਦਾ ਸੀਗਾ, ਕਿਉਂਕਿ ਪੱਥਰ ਉੱਤੋਂ ਤਪਦਾ ਸੀਗਾ। ਇਹਦੇ ਉੱਤੇ ਆਪਾਂ ਆਹ ਸਾਈਡ ਤੇ ਲਿਆ ਕੇ ਟਾਂਗਰ ਜਿਹਾ ਆ ਜਿੰਨਾ ਸੀਗਾ ਵੱਢਿਆ ਬੋਹੜ। ਹੁਣ ਟੈਂਪਰੇਚਰ ਥੱਲੇ ਵਾਲਾ ਜ਼ਿਆਦੇ ਆ, ਸੋ ਥੱਲੇ ਸੇਕ ਮੈਨੂੰ ਲੱਗਦਾ ਥੋੜ੍ਹਾ ਥੋੜ੍ਹਾ ਹੈਗਾ। ਮਦਰ ਇਹਨਾਂ ਦੀ ਹੈ ਨਹੀਂ ਇੱਥੇ, ਤੇ ਕੇਰਾਂ ਇਹਨਾਂ ਨੂੰ ਪਾਣੀ ਪੂਣੀ ਪਿਆ ਦੇਣੇ ਵਿਚਾਰਿਆਂ ਨੂੰ, ਮੂੰਹ ਅੱਡੀ ਜਾਂਦੇ ਸਾਰੇ, ਗਰਮੀ ਲੱਗਦੀ ਹੈ ਨਾ। ਬਟ ਹੁਣ ਟੈਂਪਰੇਚਰ ਥੱਲੇ ਘਟਣਾ ਸ਼ੁਰੂ ਹੋ ਜਾਊ, ਕਿਉਂਕਿ ਹੁਣ ਅੱਗੇ ਆ ਰੜਾਈ ਸੀਗਾ, ਧੁੱਪ ਪੈਂਦੀ ਸੀ, ਹੁਣ ਉੱਪਰ ਆਪਾਂ ਪੱਤੇ ਸਿੱਟ ਤੇ ਇਹਦੇ ਨਾਲ ਉੱਤੇ ਧੁੱਪ ਨਹੀਂ ਪਊਗੀ ਸਿੱਧੀ, ਥੱਲੇ ਠੰਡਾ ਰਹੂਗਾ ਕੰਮ ਹਨਾ। ਥੋੜ੍ਹਾ ਜਿਹਾ ਪਾਣੀ ਥੱਲੇ ਡੋਲ ਦੇਣੇ ਲਿਆ ਕੇ, ਇਹਦੇ ਨਾਲ ਗਿੱਲਾ ਹੋ ਜਾਊਗਾ। ਹਾਂਜੀ ਬਈ, ਗਰਮੀ ਹੋ ਗਈ ਸੀ ਜ਼ਿਆਦੇ, ਤੇ ਦਸ ਕੁ ਮਿੰਟ ਬਾਅਦ ਹੀ ਆ ਵਿਚਾਰਿਆਂ ਨੂੰ ਆਰਾਮ ਆ ਜਾਊਗਾ। ਕੁੱਤੀ ਆਪ ਤਾਂ ਚਲੀ ਗਈ ਪਤਾ ਨਹੀਂ ਕਿਸੇ ਪਾਸੇ ਠੰਡੇ ਥਾਂ ਬੈਠੀ ਹੋਣੀ ਆ, ਇਹ ਗਰਮੀ 'ਚ ਸੀਗੇ। ਤੇ ਹੁਣ ਵੈਸੇ ਇਹਨਾਂ ਦਾ ਵੈਸੇ ਉੱਤੇ ਸਿੱਟ ਤੇ ਪੱਤੇ ਵਗੈਰਾ, ਹੁਣ ਤਾਂ ਫਰਕ ਪੈ ਜਾਣਾ, ਟੈਂਪਰੇਚਰ ਘਟੂਗਾ। ਹੁਣ ਕੇਰਾਂ ਆਪਾਂ ਇਹਨਾਂ ਦੇ ਉੱਪਰ ਕੇਰਾਂ ਇਹਨਾਂ ਨੂੰ ਸ਼ਾਵਰ ਜਿਹਾ ਦੇ ਦਈਏ ਸਾਰੇ ਜਣਿਆਂ ਨੂੰ, ਫਿਰ ਆਪਾਂ ਵਿੱਚ ਛੱਡਾਂਗੇ। ਆਰਾਮ ਆ ਗਿਆ ਇਹਨਾਂ ਨੂੰ, ਪਹਿਲਾਂ ਚੂੰ ਚੂੰ ਕਰੀ ਜਾਂਦੇ ਸੀਗੇ ਜਦੋਂ ਪਾਣੀ 'ਚ ਬਹਾਇਆ। ਹੁਣ ਮਾੜਾ ਜਿਹਾ ਛੋਟੇ ਆ ਨਾ, ਹਜੇ ਪਾਣੀ ਪੂਣੀ ਪੀਣ ਨਹੀਂ ਲੱਗੇ। ਹੁਣ ਜਿਵੇਂ ਥੋੜ੍ਹਾ ਜਿਹਾ ਮੂੰਹ ਥੱਲੇ ਲੱਗਦਾ ਇਹਨਾਂ ਦਾ, ਹੁਣ ਇਹਨਾਂ ਜੀਭ ਜਿਹੀ ਗਿੱਲੀ ਹੋ ਜਾਂਦੀ ਇਹਨਾਂ ਦੀ। ਆਰਾਮ ਨਾਲ ਬੈਠ ਗਏ ਆ, ਦੇਖੋ ਚੂਕੀ ਜਾਂਦੇ ਸੀ ਪਹਿਲਾਂ, ਉਹਨਾਂ ਨੂੰ ਆਰਾਮ ਆ ਰਿਹਾ, ਗਰਮੀ ਬਹੁਤ ਜ਼ਿਆਦਾ ਸੀ ਨਾ। ਹਾਂ ਹਾਂ ਨਹਾ ਲਓ ਪੁੱਤ, ਫਿਰ ਚੱਲਾਂਗੇ ਆਪਾਂ। ਚਲੋ ਠੀਕ ਆ ਦੋਸਤੋ, ਜਿਹੜੇ ਫਸਟ ਟਾਈਮ ਦੇਖ ਰਹੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ ਸਾਡੇ ਵਲੌਗ ਕਿੱਦਾਂ ਲੱਗਦੇ ਆ। ਤੇ ਮਿਲਦੇ ਆ ਫਿਰ ਕੱਲ ਅਗਲੇ ਵਲੌਗ ਦੇ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਬਾਏ।